ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਪੁਲਿਸ ਲਾਈਨ ਰੋਡ ਉੱਤੇ ਮੌਜੂਦ ਹਾਂ, ਜਿੱਥੇ ਕਿ ਵਰਕਰਸ ਦੇ ਵੱਲੋਂ, ਜਿਹੜੇ ਕਿ ਵਾਟਰ ਸਪਲਾਈ ਦੇ ਮੁਲਾਜ਼ਮ ਨੇ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਕਾਰਨ ਕਾਰਨ ਇਹ ਹੈ ਕਿ ਉਹਨਾਂ ਦੇ ਇੱਕ ਵਰਕਰ ਨੂੰ ਜਿਹੜਾ ਕੀ ਹੈ ਵਰਕ ਆਰਡਰ ਉਹਨਾਂ ਦੇ ਰੋਕੇ ਗਏ ਨੇ। ਪਿਛਲੇ ਪੰਦਰਾਂ ਸਾਲ ਤੋਂ ਸੇਵਾਵਾਂ ਉਹਨਾਂ ਵੱਲੋਂ ਨਿਭਾਈਆਂ ਜਾ ਰਹੀਆਂ ਸੀ, ਵਰਕ ਆਰਡਰ ਰੋਕੇ ਗਏ ਨੇ, ਜਿਸ ਤੋਂ ਬਾਅਦ ਇੱਕ ਤਸਵੀਰਾਂ ਵੀ ਦਿਖਾ ਦਈਏ ਤੁਹਾਨੂੰ, ਟੈਂਕੀ ਦੇ ਉੱਤੇ ਚੜ੍ਹ ਕੇ ਜਿਹੜੇ ਕਿ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਟੈਂਕੀ ਦੇ ਉੱਤੇ ਚੜ੍ਹੇ ਹੋਏ ਨੇ ਤਾਂ ਤੇਲ ਦੀਆਂ ਬੋਤਲ ਵੀ ਜਿਹੜੇ ਕਿ ਉਹਨਾਂ ਦੇ ਹੱਥਾਂ ਵਿੱਚ ਹੈ। ਵਿਰੋਧ ਪ੍ਰਦਰਸ਼ਨ ਉੱਤੋਂ ਚੱਲ ਰਿਹਾ ਹੈ ਤੇ ਥੱਲੇ ਬਾਕੀ ਮੁਲਾਜ਼ਮ ਨੇ ਜਿਹੜੇ ਕਿ ਉਹ ਬੈਠੇ ਹੋਏ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕੀ ਪੂਰਾ ਕਾਰਨ ਹੈ, ਕਿਉਂ ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਰ, ਇੱਥੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਪਿਆ ਹੈ, ਮੁਲਾਜ਼ਮ ਨੇ ਤੁਹਾਡੇ ਟੈਂਕੀ ਦੇ ਉੱਤੇ ਚੜ੍ਹੇ ਹੋਏ ਨੇ, ਕੀ ਨੌਬਤ ਆ ਗਈ ਹੈ ਜੀ ਅਜਿਹੀ?
ਇਹ ਨੌਬਤ ਆਉਣੀ ਨਹੀਂ ਸੀ। ਇਹ ਨੌਬਤ ਸਾਰੀ ਜੋ ਪਿੱਛੇ ਵੋਟਾਂ ਹੋਈਆਂ, ਇਹ ਸਾਰਾ ਮਸਲਾ ਵੋਟਾਂ ਦਾ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸਾਡਾ ਜਿਹੜਾ ਵਰਕਰ ਆ ਉੱਥੇ ਸੇਵਾਵਾਂ ਨਿਭਾ ਰਿਹਾ, ਉੱਚ ਅਧਿਕਾਰੀਆਂ ਨੇ ਉਹਨੂੰ ਸਨਮਾਨਿਤ ਕੀਤਾ ਕਿਉਂਕਿ ਉਹਦੀ ਜਿਹੜੀ ਸਰਵਿਸ ਸੀ, ਪਾਣੀ ਦੇਣ ਦਾ ਤਰੀਕਾ, ਸਕੀਮ 'ਤੇ ਸਫਾਈ ਰੱਖਣ ਦਾ ਤਰੀਕਾ ਸਾਰਾ ਵਧੀਆ ਸੀ ਅਤੇ ਉਸ ਵਰਕਰ ਨੂੰ ਉੱਚ ਅਧਿਕਾਰੀਆਂ ਨੇ ਸਨਮਾਨਿਤ ਕੀਤਾ। ਪਿਛਲੇ ਸਮੇਂ 'ਚ ਉਹਨੂੰ ਸਨਮਾਨਿਤ ਕੀਤਾ ਜਾਂਦਾ, ਪਰ ਜਿੱਦਾਂ ਹੀ ਵੋਟਾਂ ਹੁੰਦੀਆਂ, ਨਵੇਂ ਸਰਪੰਚ ਆਉਂਦੇ ਆ ਅਤੇ ਉਹ ਇੱਕ ਵੋਟਾਂ ਦੇ ਮਸਲੇ ਕਰਕੇ ਜਿਹੜਾ ਵਰਕਰ ਨੂੰ ਨੌਕਰੀ ਦੇ ਉੱਤੋਂ ਫਾਰਗ ਕਰ ਕਰ ਦਿੱਤਾ ਜਾਂਦਾ। ਕਿਉਂ? ਕਿਉਂਕਿ ਉਹ ਕਹਿੰਦੇ ਵੀ ਅਸੀਂ ਇਸ ਵਰਕਰ ਨੂੰ ਕੱਢ ਕੇ, ਇਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਅਸੀਂ ਇਹਨੂੰ ਕਢਾਉਣਾ ਕਢਾਉਣਾ। ਵੋਟਾਂ ਨਹੀਂ ਪਾਈਆਂ, ਕਢਾਉਣਾ ਕਢਾਉਣਾ। ਉੱਪਰ ਮੰਤਰੀਆਂ ਤੱਕ ਪਹੁੰਚ ਕਰਕੇ, ਕਿਉਂਕਿ ਮੰਤਰੀ ਅੱਜ ਕੱਲ੍ਹ ਸਰਪੰਚਾਂ ਦੇ ਚਹੇਤੇ ਆ, ਮੰਤਰੀਆਂ ਤੱਕ ਪਹੁੰਚ ਕਰਕੇ ਇਸ ਵਰਕਰ ਨੂੰ ਸਾਡੇ ਨੂੰ ਨੌਕਰੀ ਤੋਂ ਜਿਹੜਾ ਫਾਰਗ ਕੀਤਾ ਗਿਆ। ਔਰ ਰੋਸ ਵਜੋਂ ਸਾਡਾ ਜਿਹੜਾ ਵਰਕਰ ਆ ਉਹ ਦੁਖੀ ਹੋ ਕੇ ਟੈਂਕੀ ਦੇ ਉੱਤੇ ਚੜ੍ਹ ਗਿਆ ਅਤੇ ਉਹਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, ਜੇ ਮੈਨੂੰ ਕੁਛ ਹੁੰਦਾ ਤੇ ਇਹਦੇ ਜ਼ਿੰਮੇਵਾਰ ਮੰਤਰੀ ਆ, ਜਲ ਸਪਲਾਈ ਦਾ ਜਿਹੜੀ ਆ ਮੈਨੇਜਮੈਂਟ ਆ। ਕਿਉਂਕਿ ਸਾਡੇ ਐਸਈ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਕਿ ਮੈਂ ਐਕਸੀਅਨ ਸਾਹਿਬ ਆਏ, ਉਹਨਾਂ ਨੇ ਕਿਹਾ ਵੀ ਮੈਂ ਚਿੱਠੀ ਲਿਖ ਸਕਦਾ ਉੱਪਰ ਕਿ ਨਾ ਮੈਂ ਕੱਢਿਆ ਤੇ ਨਾ ਮੈਂ ਰੱਖ ਸਕਦਾ। ਮੈਂ ਆਪਾਂ ਇਸ ਕਰਕੇ ਕਹਿੰਦੇ ਕਿਉਂਕਿ ਇਸ ਵੇਲੇ ਡੀਟੀਓ ਪਾਵਰਾਂ ਸਾਹਿਬ ਹੁਣਾਂ ਕੋਲ ਆ, ਕਿਉਂਕਿ ਜੇ ਭੇਜਣਗੇ ਉੱਤੇ ਲਿਖ ਕੇ ਤੇ ਅਸੀਂ ਉੱਪਰ ਥੋੜ੍ਹੀ ਮਸਲਾ ਹੱਲ ਕਰਾਉਣ ਜਾਵਾਂਗੇ, ਕਿਉਂਕਿ ਮਸਲਾ ਸਾਡਾ, ਅਸੀਂ ਇੱਥੇ ਬੈਠੇ ਹਾਂ, ਮਸਲਾ ਸਾਡਾ ਇੱਥੇ ਦਾ ਆ ਔਰ ਮਸਲਾ ਸਾਡਾ ਇੱਥੇ ਹੱਲ ਹੋਣਾ ਚਾਹੀਦਾ। ਇੱਥੋਂ ਮੇਲ ਕੀਤੀ ਆ, ਸਭ ਕੁਝ ਹੀ ਹੁੰਦਾ ਹੁੰਦਾ ਜੀ, ਇੱਥੋਂ ਮੇਲ ਕਰ ਦਿੱਤੀ ਜਾਵੇ। ਪਰ ਉਹ ਵਰਕਰ ਇੰਨਾ ਦੁਖੀ ਆ, ਉਹਨੇ ਤਿੰਨ ਵਾਰ ਜਿਹੜੀ ਪੈਟਰੋਲ ਦੀ ਬੋਤਲ ਉਹ ਖੋਲ੍ਹ ਲਈ ਆ।
ਸਰ, ਇੰਨੀ ਦੇਰ ਇਮਾਨਦਾਰੀ ਨਾਲ ਡਿਊਟੀ ਕਰਦੇ ਨੇ, ਜਿਵੇਂ ਕਿ ਤੁਸੀਂ ਵੀ ਦੱਸ ਰਹੇ ਹੋ ਪੰਦਰਾਂ ਸਾਲ ਤੋਂ ਤੁਹਾਡਾ ਸਾਥੀ ਸੇਵਾਵਾਂ ਦੇ ਰਿਹਾ ਹੈ, ਪਰ ਅਜਿਹੇ ਜਿਹੜੇ ਕਿ ਦਬਾਅ ਕਰਕੇ ਕਿਸੇ ਦੇ ਵਰਕ ਆਰਡਰ ਰੋਕਣਾ ਇਹ ਕਿੰਨਾ ਕੁ ਜਾਇਜ਼ ਹੈ?
ਦੇਖੋ, ਅੱਜ ਜਿਹੜਾ ਜੋ ਜਿਹੜਾ ਵੀ ਕਾਰਜ ਹੋ ਰਿਹਾ, ਅੱਜ ਪੋਲੀਟੀਕਲ ਦਬਾਅ ਦੇ ਹੇਠ ਹੋ ਰਿਹਾ। ਜਿਹੜੀ ਸਰਪੰਚ ਦੀ ਸਾਂਢ ਗਾਂਢ ਆ, ਉਹਨੇ ਆਪਣੀ ਆਂਗਣਵਾੜੀ ਦੇ ਵਿੱਚ ਨੂੰਹ ਰਖਾਈ ਆ ਔਰ ਆਪਣਾ ਜਿਹੜਾ ਬੇਟਾ ਆ ਉਹਨੂੰ ਵਾਟਰ ਸਪਲਾਈ ਤੇ ਰਖਾਉਣਾ ਚਾਹੁੰਦਾ। ਔਰ ਇਹ ਸਾਰਾ ਇਲੈਕਸ਼ਨ, ਜਿਹੜਾ ਬੰਦਾ ਪੰਦਰਾਂ ਸਾਲ ਤੋਂ ਵੀਹ ਸਾਲ ਤੋਂ ਪਾਣੀ ਦੀ ਸਪਲਾਈ ਗੁੱਡਵਿਲ ਤੌਰ ਤੇ ਚਲਾ ਰਿਹਾ, ਉਹਨੂੰ ਪ੍ਰਸ਼ੰਸਾ ਪੱਤਰ ਐਸਸੀ ਸਾਹਿਬ ਵੱਲੋਂ ਦਿੱਤਾ ਗਿਆ, ਦੂਬੇ ਸਾਹਿਬ ਵੱਲੋਂ।
ਔਰ ਅੱਜ ਸਮਾਂ ਆਉਣ ਤੇ ਦੂਬੇ ਸਾਹਿਬ ਵੀ ਉਹਦਾ ਜਿਹੜਾ ਵਰਕ ਆਰਡਰ ਕੈਂਸਲ ਕਰਨ ਲਈ ਕਹਿ ਰਹੇ ਆ। ਤੁਸੀਂ ਦੱਸੋ ਕਿ ਕਿੱਦਾਂ ਬੰਦਾ ਮਾੜਾ ਹੋ ਗਿਆ? ਇੱਕ ਪੋਲੀਟੀਕਲ ਦਬਾਅ ਦੇ ਹੇਠ, ਮੰਤਰੀ ਦੇ ਦਬਾਅ ਦੇ ਹੇਠ, ਇੱਕ ਸਰਪੰਚ ਜਿਹੜਾ ਚਹੇਤਾ ਮੰਤਰੀ ਦਾ, ਉਹਦੇ ਕਹਿਣ ਦੇ ਉੱਤੇ, ਔਰ ਜਿਸ ਪਿੰਡ ਦੀ ਸ਼ਿਕਾਇਤ ਕਹਿ ਰਹੇ ਆ ਉਸ ਪਿੰਡ ਦੇ ਸਰਪੰਚ ਨੇ, ਪੰਚਾਇਤ ਨੇ, ਪਿੰਡ ਦੇ ਬੰਦਿਆਂ ਨੇ ਲਿਖ ਕੇ ਦਿੱਤਾ ਕਿ ਸਾਡੇ ਪਿੰਡ 'ਚ ਪਾਣੀ ਬਹੁਤ ਵਧੀਆ ਆ ਰਿਹਾ। ਦੂਸਰੇ ਪਿੰਡ ਦੇ ਵਿੱਚ ਵੀ ਲਿਖ ਕੇ ਦੇ ਦਿੱਤਾ ਔਰ ਤੀਸਰੇ ਪਿੰਡ ਦੇ ਵਿੱਚ ਵੀ ਜਿਹੜੇ ਸਰਪੰਚਾਂ ਨੇ ਤੇ ਪਿੰਡ ਦੇ ਲੋਕਾਂ ਨੇ ਲਿਖ ਕੇ ਦਿੱਤਾ ਕਿ ਪਾਣੀ ਬਹੁਤ ਵਧੀਆ ਆ ਰਿਹਾ। ਤੇ ਫਿਰ ਹੋ ਕੀ ਰਿਹਾ? ਇੱਕ ਦਬਾਅ ਦੇ ਥੱਲੇ ਜਿਹੜੇ ਐਕਸੀਅਨ ਸਾਹਿਬ ਆਏ ਸੀ, ਉਹ ਕਹਿੰਦੇ ਕਿ ਤੁਸੀਂ ਸਰਪੰਚ ਤੋਂ ਲਿਖਾ ਕੇ ਦੇ ਦਿਓ। ਅਸੀਂ ਮੁਲਾਜ਼ਮ ਸਰਕਾਰ ਦੇ ਆ, ਤਾਂ ਵੀ ਸਰਪੰਚ ਤੋਂ ਕਿਉਂ ਲਿਖਾ ਕੇ ਦਈਏ?
ਮਤਲਬ ਇੱਕ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ।
ਮਿੱਠੀਆਂ ਗੋਲੀਆਂ ਦਿੱਤੀਆਂ ਸਰਪੰਚ ਦੇ ਕੋਲ ਇੱਕ ਜਿਹੜੀ ਕਹਿੰਦੇ ਜਾਵੋ, ਅਸੀਂ ਕਿਉਂ ਜਾਈਏ, ਅਸੀਂ ਸਰਕਾਰ ਦੇ ਮੁਲਾਜ਼ਮ ਆ। ਔਰ ਐਕਸੀਅਨ ਸਾਹਿਬ ਕਹਿ ਰਹੇ ਆ, ਐਕਸੀਅਨ ਸਾਹਿਬ ਕਹਿੰਦੇ ਐਕਸੀਅਨ ਸਾਹਿਬ ਕੋਲ ਪਾਵਰਾਂ ਆ, ਜੋ ਮਰਜ਼ੀ ਕਰ ਸਕਦੇ ਆ, ਪਰ ਜਿਹੜਾ ਜਾਣ ਕੇ ਅਣਗੌਲਿਆ ਕੀਤਾ ਜਾ ਰਿਹਾ ਆ। ਅਸੀਂ ਦੋ ਵਾਰੀ ਐਕਸੀਅਨ ਸਾਹਿਬ ਨਾਲ ਮੀਟਿੰਗ ਕੀਤੀ ਆ ਔਰ ਤੀਸਰੀ ਵਾਰੀ ਧਰਨੇ ਦਾ ਨੋਟਿਸ ਦਿੱਤਾ ਤਾਂ ਵੀ, ਔਰ ਅੱਜ ਵੀ ਧਰਨੇ ਦਾ ਨੋਟਿਸ ਦੇਣ ਦੇ ਬਾਵਜੂਦ ਵੀ ਜਿਹੜਾ ਮਸਲਾ ਹੱਲ ਨਹੀਂ ਕੀਤਾ ਗਿਆ। ਮਜਬੂਰਨ ਵਰਕਰ ਜਿਹੜੇ ਟੈਂਕੀ ਤੇ ਚੜ੍ਹੇ ਆ।
ਸਰ, ਬੜੇ ਵਾਅਦੇ ਕੀਤੇ ਜਾਂਦੇ ਨੇ ਕਿ ਸਰਕਾਰ ਮੁਲਾਜ਼ਮ ਹਿਤੈਸ਼ੀ ਹੈ, ਉਹਨਾਂ ਦੇ ਆਪਣੇ ਮੁਲਾਜ਼ਮ ਨੇ ਤਾਂ ਉਹਨਾਂ ਦਾ ਪੂਰਾ ਖਿਆਲ ਰੱਖਿਆ ਜਾਂਦਾ ਹੈ, ਪਰ ਮੁਲਾਜ਼ਮ ਨੂੰ ਜਿਹੜਾ ਕਿ ਵਰਕ ਆਰਡਰ ਹੀ ਨਹੀਂ ਦਿੱਤੇ ਜਾ ਰਹੇ, ਇਹ ਕਿੱਥੋਂ ਕੁ ਜਾਇਜ਼ ਹੈ ਜੀ?
ਦੇਖੋ, ਜਿਹੜੀ ਸਰਕਾਰ ਕਹਿੰਦੀ ਸੀ ਆਪਾਂ ਮੁਲਾਜ਼ਮਾਂ ਦੇ ਹੱਕ ਵਿੱਚ ਖੜਾਂਗੇ, ਸਾਨੂੰ ਬਣਾਓ ਤੇ ਘਰ ਘਰ ਅਸੀਂ ਇੱਕ ਆਮ ਲੋਕਾਂ ਦੀ ਸਰਕਾਰ ਹੋਊਗੀ, ਹਰਾ ਪੈਨ ਸਾਡਾ ਮੁਲਾਜ਼ਮਾਂ ਦੇ ਹੱਕ ਚੱਲੇਗਾ, ਕੱਚੇ ਮੁਲਾਜ਼ਮਾਂ ਦੇ ਹੱਕ ਚੱਲੇਗਾ ਤੇ ਬੇਰੁਜ਼ਗਾਰਾਂ ਦੇ ਹੱਕ ਚੱਲੇਗਾ। ਕੱਲ੍ਹ ਨੂੰ ਕੈਬਨਿਟ ਦੀ ਮੀਟਿੰਗ ਆ, ਉਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਆਸਾਂ ਵੀ ਸਾਡਾ ਹੱਲ ਹੋ ਸਕਦਾ, ਪਰ ਪਿਛਲੀ ਤਰ੍ਹਾਂ ਤਰ੍ਹਾਂ ਜੇ ਮੁੱਖ ਮੰਤਰੀ ਨੇ ਹੱਲ ਨਾ ਕੀਤਾ, ਅਸੀਂ ਤਿੱਖਾ ਪ੍ਰੋਟੈਸਟ ਕਰਾਂਗੇ। ਜੇ ਅੱਜ ਦਾ ਜਿਹੜਾ ਪ੍ਰੋਟੈਸਟ ਵਾ, ਜੇ ਸਾਥੀ ਅੱਜ ਚਾਹੇ ਉੱਪਰ ਉਸ ਜਿਹੜੇ ਐਸਸੀ ਸਾਹਿਬ ਇੱਥੋਂ ਚੀਫ ਬਣ ਕੇ ਗਏ ਆ, ਉਹਨਾਂ ਨੇ ਇਹਨੂੰ ਪ੍ਰਸ਼ੰਸਾ ਪੱਤਰ ਦਿੱਤਾ, ਉਹਨਾਂ ਨੇ ਹੀ ਇਹਨੂੰ ਕੱਢਿਆ ਇਹਨਾਂ ਦੇ ਰਾਹੀਂ ਦਬਾਅ ਤਲੇ। ਉਹਨਾਂ ਨੂੰ ਮੇਲ ਕਰਨ, ਰਾਬਤਾ ਕਾਇਮ ਕਰਨ, ਉਹਨਾਂ ਦੇ ਰਾਹੀਂ ਫੋਨ ਤੇ ਬੈਠੇ ਕੰਪਿਊਟਰ ਤੇ ਸਾਰੀ ਮੇਲ ਆ ਜਾਂਦੀ ਆ, ਸਾਥੀ ਕੱਢਿਆ, ਬਹਾਲ ਕਰਨਾ, ਸਾਰਾ ਕੁਝ ਹੋ ਜਾਣਾ। ਪਰ ਇਸ ਕਰਕੇ ਐਸਸੀ ਸਾਹਿਬ ਉੱਥੇ ਬਿਮਾਰ ਚੱਲਦੇ ਪਏ ਆ, ਐਕਸੀਅਨ ਸਾਹਿਬ ਕਹਿੰਦੇ ਨਹੀਂ ਹੋ ਸਕਦਾ, ਪਰ ਅਸੀਂ ਜਾਣਦੇ ਹਾਂ ਜਦ ਤੱਕ ਸਾਡਾ ਸੰਘਰਸ਼ ਹੋਰ ਕਿਸੇ ਉਚਾਈ ਤੇ ਨਹੀਂ ਪਹੁੰਚਦਾ, ਇਹ ਨਹੀਂ ਮੰਨਣਾ ਨੇਗਾ। ਤੇ ਸਾਥੀ ਬੈਠੇ ਆ, ਸਾਥੀ ਨੂੰ ਜੇ ਮੈਂ ਫਿਰ ਦੁਬਾਰਾ ਪ੍ਰਸ਼ਾਸਨ ਨੂੰ ਚੇਤਾਵਨੀ ਨਾ, ਸਾਥੀ ਦਾ ਕੋਈ ਨੁਕਸਾਨ ਜਾਨੀ ਮਾਲੀ ਹੋ ਗਿਆ, ਸਾਡਾ ਜਲ ਸਪਲਾਈ ਮੈਨੇਜਮੈਂਟ ਤੇ ਜਿਨ੍ਹਾਂ ਨੇ ਕਢਾਇਆ ਮੰਤਰੀ ਸੰਤਰੀ ਉਹ ਹੋਣਗੇ। ਤੇ ਸਾਡੇ ਵੇਰਕਾ ਤੋਂ ਬਹੁਤ ਸਾਰੇ ਸਾਥੀ ਸਾਡੇ ਵੇਰਕਾ ਮਿਲਕ ਪਲਾਂਟ ਤੋਂ ਸਾਡੇ ਸਮਰਥਨ ਵਾਸਤੇ ਪਹੁੰਚੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰੀ ਪ੍ਰਸ਼ਾਸਨ ਤੋਂ ਫਿਰ ਮੰਗ ਵਾ, ਜੇ ਸਾਡੀ ਮੰਗ ਨੂੰ ਅਣਗੌਲਿਆਂ ਕਰਕੇ ਸਾਡੇ ਵਰਕਰਾਂ ਨੂੰ ਮੰਗ ਮੰਗ ਹੱਲ ਕਰਕੇ ਬਹਾਲ ਨਾ ਕੀਤਾ, ਥੱਲੇ ਨਾ ਉਤਾਰਿਆ, ਤੇ ਜਿੰਨਾ ਮਰਜ਼ੀ ਸਮਾਂ ਲੱਗ ਜਾਏ, ਚਾਹੇ ਜੇ ਸਾਥੀ ਨੇ ਕੋ ਅਸੀਂ ਬੈਠੋਂ ਤਿਆਰ ਹਾਂ, ਪਰ ਸਾਥੀ ਕੋ ਉਹੋ ਜਿਹਾ ਕਦਮ ਨਾ ਉਠਾ ਬੈਠੇ ਜਿਹਦਾ ਕਿ ਇਹਨਾਂ ਨੂੰ ਖਮਿਆਜਾ ਭੁਗਤਣਾ ਪਵੇ।
ਤਾਂ ਇਹ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਤਾਂ ਵਰਕ ਆਰਡਰ ਨੇ ਜਿਹੜੇ ਉਹਨਾਂ ਦੇ ਸਾਥੀ ਮੁਲਾਜ਼ਮ ਦੇ ਰੋਕੇ ਗਏ ਨੇ, ਤਾਂ ਉਸ ਰਿਲੇਟਡ ਜਿਹਨਾਂ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਤਾਂ ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ ਇਹੀ ਕਿਹਾ ਕਿ ਜੇਕਰ ਪੰਜਾਬ ਸਰਕਾਰ ਜਾਂ ਜਿਹੜੇ ਕਿ ਮੁਲਾਜ਼ਮ ਦੀ ਜਿਹੜੇ ਕਿ ਵਰਕ ਆਰਡਰ ਬਹਾਲ ਨਹੀਂ ਕੀਤੇ ਜਾਂਦੇ, ਤਾਂ ਉਹਨਾਂ ਦੇ ਵੱਲੋਂ ਇਸ ਪ੍ਰੋਟੈਸਟ ਨੂੰ ਹੋਰ ਤੇਜ਼ ਤੇ ਤਿੱਖਾ ਕੀਤਾ ਜਾਵੇਗਾ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।